ਪੈਸੀਲਿਸਟ ਆਫ ਦਾ ਲਫਟਰ ਇਸ ਦਾ ਡਾਕਟਰ ਆਫ ਲਫਟਰ ਵੈਸੇ ਮੈਂ ਇਸ ਕਰਕੇ ਨਹੀਂ ਕਿਹਾ ਸੀ ਵੀ ਜੇ ਪਹਿਲਾ ਹੁੰਦਾ ਸੀ ਜੇ ਘਰ ਵਾਲਾ ਡਾਕਟਰ ਹੈ ਤਾਂ ਸਾਰੇ ਡਾਕਟਰ ਜੇ ਘਰ ਵਾਲਾ ਡਰਾਈਵਰ ਹੈ ਤਾਂ ਡਰਾਈਵਰਾਂ ਦਾ ਘਰ ਇਹਨਾਂ ਦੇ ਮੈਸੇਜ ਸੀ ਇਜ਼ ਐਕਚੁਅਲੀ ਜਿਹੜੀ ਆ ਗਿਆ ਮੈਡੀਕਲ ਡਾਕਟਰ ਆਈ ਵੁੱਡ ਸੇ ਹੀ ਇਜ਼ ਆਲਸੋ ਅ ਰੀਅਲ ਡਾਕਟਰ ਸੋ ਸਾਰੇ ਆਲ ਸੇਮਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਹਰਮਨ ਪਿਆਰੇ मान मुख्यमंत्री डॉक्टर भगवंत सिंह जी मान ती थोड़ा जहा हैरान हो गए सारे कहेंगे कि साथ मिनिस्टर डॉक्टर है विच इज द बेस्ट मैडिसन लाफ्टर इज द बेस्ट मैडिसन ही इज सुपर स्पैशलिस्ट ऑफ द लाफ्टर ही इज द डॉक्टर ऑफ लाफ्टर वैसे ਮੈਂ ਇਸ ਕਰਕੇ ਨਹੀਂ ਕਿਹਾ ਸੀ ਵੀ ਜੇ ਪਹਿਲਾ ਹੁੰਦਾ ਸੀ ਜੇ ਘਰ ਵਾਲਾ ਡਾਕਟਰ ਹੈ ਤਾਂ ਸਾਰੇ ਡਾਕਟਰ ਜੇ ਘਰ ਵਾਲਾ ਡਰਾਈਵਰ ਹੈ ਤਾਂ ਡਰਾਈਵਰਾਂ ਦਾ ਘਰ ਇਹਨਾਂ ਦੇ ਮੈਸੇਜ ਸੀ ਇਜ਼ ਐਕਚੁਅਲੀ ਜਿਹੜੀ ਆ ਗਿਆ ਮੈਡੀਕਲ ਡਾਕਟਰ ਆਈਵੋਡ ਸੇ ਹੀ ਇਜ਼ ਆਲਸੋ ਅ ਰੀਅਲ ਡਾਕਟਰ ਸੋ ਸਾਰੇ ਆਲ ਸੀਮਾ ਜੀ ਸਾਡੇ ਚੀਫ ਸੈਕਟਰੀ ਸਾਹਿਬ ਪ੍ਰਿੰਸੀਪਲ ਸੈਕਟਰੀ ਹੈ ਤੁਨਰਾਗ ਜੀ ਸਰ ਇਹ ਤੁਹਾਡੀ ਟੀਮ ਹੈ ਜੀ ਬਾਕੀ ਤੁਹਾਡੇ ਜਿਹੜੇ ਸਾਹਮਣੇ ਬੈਠੇ ਸਾਰੇ ਆਲ ਦਾ ਡਿਗਨਟਰੀਜ਼ ਆਫ ਦਾ ਡਾਈਸ we have uh, dr grace from the who dr palvi we have uh, 30 different i would say nishkam workers or nishkam ngos jehde ke punjab nu belong nahi karde koi karnataka to koi dubai to koi america to aake itthe jehde hageya they are contributing this efforts sir ek 1978 de vich ek conference hoyi si jithe 134 countries and 67 international organizations ਇਹ ਸਾਰੀਆਂ ਇਕੱਠੀਆਂ ਹੋਈਆਂ ਹਨ ਅਲਮਾਟਾ ਫਾਰਮਰ ਯੂਐਸਐਸਆਰ ਨਾਓ ਖਜ਼ਾਕਿਸਤਾਨ ਅਲਮਾਟੀ ਸੋ ਸਰ ਦੈਟ ਵਾਸ ਅ ਟਰਨਿੰਗ ਪੁਆਇੰਟ ਦੇ ਡਿਫਾਈਨਡ ਵਟ ਇਜ਼ ਪ੍ਰਾਇਮਰੀ ਹੈਲਥ케ਅਰ ਇਟ ਗੋਸ ਬਿਜੌਂਡ ਮੈਡੀਸਿਨਸ ਦੇ ਟਾਕ ਅਬਾਊਟ ਬੇਸਿਕ ਸੈਨੀਟੇਸ਼ਨ ਦੇ ਟਾਕ ਅਬਾਊਟ ਨਿਊਟ੍ਰੀਸ਼ਨ ਦੇ ਟਾਕ ਅਬਾਊਟ ਮਲਟੀ ਸੈਕਟਰਲ ਅਪਰੋਚ ਦੇ ਡਿਫਾਈਨਡ ਵਟ ਇਜ਼ ਪ੍ਰਾਇਮਰੀ ਹੈਲਥ케ਅਰ ਐਂਡ ਯੂਨੀਵਰਸਲ ਹੈਲਥ케ਅਰ ਐਂਡ ਹੈਲਥ ਫਾਰ ਆਲ ਬਾਈ 2000 ਸਰ ਅੱਜ ਜਿਹੜੀ ਇਹ ਮੀਟਿੰਗ ਹੋ ਰਹੀ ਆ it's happening in same kind of circumstances i would say worst kind of circumstances that meeting gave the message that lot of money is being spent on conflicts armamentarians there's need to divert that money to health now just the opposite is happening sir in the raging forest fires raging floods landslides and not only the heat wave but the heat wave so many co conflicts the nuclear weapons has not ensured peace the new kind of weapons in the space new kind of weapons the drones the continental ballistic missiles inna nal khushiyan khirede nahi aande inna de nal national international security nahi aandi sar waegi thode efforts de nal je assi apni social priorities jede sectora ohna nu assi attention devange je assi ਲੋਕਾਂ ਨੂੰ ਚੰਗੀ ਸਿਹਤ ਦੇਵਾਂਗੇ ਤਾਂ ਹੀ ਖੁਸ਼ੀਆਂ ਖੇੜੇ ਆਣਗੇ ਹੈਲਥ ਇਜ਼ ਨੀਡੇਡ ਫਾਰ ਨੋਟ ਓਨਲੀ ਫਾਰ ਦਾ ਇੰਡੀਵਿਜੁਅਲ ਵੈਲਫੇਅਰ ਬਟ ਫਾਰ ਕਮਿਊਨਿਟੀ ਫਾਰ ਦਾ ਸਟੇਟ ਫਾਰ ਦਾ ਨੇਸ਼ਨ ਫਾਰ ਦਾ ਗਲੋਬਲ ਕਮਿਊਨਿਟੀ ਇਹਦੇ ਨਾਲ ਵੀ ਨੈਸ਼ਨਲ ਸਕਿਉਰਿਟੀ ਆਉਂਦੀ ਆ ਨੈਸ਼ਨਲ ਸਕਿਉਰਿਟੀ ਕਮਸ ਵਿਦ ਗੁੱਡ ਐਜੂਕੇਸ਼ਨ ਵਿਦ ਗੁੱਡ ਵੈਲਿਊਜ਼ ਇਟ ਡਸਨਟ ਕਮ ਵਿਦ ਵੈਪਨਸ ਸਰ ਮੈਨੂੰ ਪੂਰੀ ਉਮੀਦ ਹੈ ਕਿ देयर आर 30 ਡਿਫਰੈਂਟ ਆਰਗੇਨਾਈਜੇਸ਼ਨ ਵਰਕਿੰਗ ਐਟ ਦਾ ਗਲੋਬਲ ਲੈਵਲ ਐਟ ਦਾ ਨੈਸ਼ਨਲ ਲੈਵਲ ਤੁਹਾਡੀ ਜਿਹੜਾ ਇਹ ਇਨੀਸ਼ੀਏਟਿਵ ਹੈ ਇਹਦੀ ਜਿਹੜੀ ਖੁਸ਼ਬੂ ਹੈ ਪੂਰੀ ਦੁਨੀਆ ਦੇ ਵਿੱਚ ਫੈਲੇਗੀ ਐਂਡ ਬੈਟਰ ਸੈਂਸਵਲ ਪ੍ਰਵੇਲ ਦਾ ਮਨੀ will not be increased from 2% to 4% for deadly weapons it should be increased for health education basic sanitation for nutrition for agriculture ਸਰ ਮੈਨੂੰ ਉਮੀਦ ਹੈ ਕਿ ਵਿਧਿਓ ਤੁਹਾਡੇ ਇਸ ਇਨੀਸ਼ੀਏਟਿਵ ਦੇ ਨਾਲ ਇਹ ਟ੍ਰੈਂਡ ਵੀ ਚੇਂਜ ਹੋਏਗਾ ਸਰ ਸਭ ਤੋਂ ਵੱਡੀ ਗੱਲ ਹੈ ਕਿ ਦੁਨੀਆ ਨੂੰ ਪਤਾ ਲੱਗੇਗਾ ਕਿ ਜਦੋਂ ਇੱਕ ਮੈਡ ਰੇਸ ਚੱਲ ਰਹੀ ਹੈ for mutually agreed destruction which is based on weapons latest weaponry latest missiles us when there was a saint chief minister there were a saint party senior leadership national leadership jinna ne gall kiti ke assi with limited resources togather ਇਕੱਠੇ ਹੋ ਕੇ ਅਸੀਂ ਸਰ ਜਿਹਦੇ ਵਿੱਚ ਤੁਹਾਡੇ ਸਾਰੇ ਸਾਡੇ ਡਾਇਰੈਕਟੋਰੇਟ ਦੇ ਆਫੀਸਰ ਸਾਹਿਬਾਨ ਸਾਡੇ ਸਾਰੇ ਸਿਵਲ ਸਰਜਨ ਐਸ ਐਮਓ ਆਮ ਆਦਮੀ ਕਲੀਨਿਕ ਦੇ ਡਾਕਟਰਸ ਤੇ 30 ਡਿਫਰੈਂਟ ਐਨ ਜੀਓ ਸਰ ਵੀ ਆਰ ਪੁੱਟਿੰਗ ਆਵਰ ਹੈਡ ਟੁਗੇਦਰ ਕਿ ਆਪਾਂ ਸਾਰੇ ਜਣੇ ਲਿਮਟਿਡ ਰਿਸੋਰਸਸ ਦੇ ਵਿੱਚ ਜਿਹੜੇ ਸਾਡੇ ਸਸਤਾ ਸੁੰਦਰ ਤੇ ਟਿਕਾਊ ਹਲ ਇਲਾਜ ਵੀ ਆਪਾਂ ਕਿਦਾਂ ਲੋਕਾਂ ਦਾ ਜਿਹੜਾ ਬਹੁਤ ਵਧੀਆ ਇਲਾਜ ਕਰ ਸਕਦੇ ਆ ਆਪਣੇ ਐਗਜ਼ਿਸਟਿੰਗ ਰਿਸੋਰਸਸ ਦੇ ਵਿੱਚ ਕਰ ਸਕਦੇ ਆ ਔਰ ਇੱਕ ਦੂਜੇ ਦੀ ਮਦਦ ਕਰਕੇ ਕਰ ਸਕਦੇ ਆ ਨੋਲੇਜ ਸ਼ੇਅਰਿੰਗ ਕਰਕੇ ਕਰ ਸਕਦੇ ਆ ਡਿਜੀਟਾਈਜੇਸ਼ਨ ਕਰਕੇ ਕਰ ਸਕਦੇ ਆ AI ਯੂਜ਼ ਕਰਕੇ ਕਰ ਸਕਦੇ ਆ ਸੋ ਇਹ ਸਾਰੇ ਜਿਹੜੇ ਸਰ ਸਾਡਾ ਜਿਹੜਾ ਸਾਡਾ ਅੱਜ ਦਾ ਮਕਸਦ ਹੈ ਇਹ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡੀ ਡਾਇਨਾਮਿਜ਼ਮ ਨਾਲ ਤੁਹਾਡੇ ਜੋਸ਼ ਦੇ ਨਾਲ ਅਸੀਂ ਸਾਰੇ ਜਣੇ ਜਿਹੜੀ ਤੁਹਾਡੀ ਸਾਹਮਣੇ ਬੈਠੇ ਸਾਰੇ ਵੀਆਰ ਯੂਆਰ ਟੀਮ ਅਸੀਂ ਵੀਪਲ ਵਰਕ ਡੇ ਐਂਡ ਨਾਈਟ ਅਸੀਂ ਹਰ ਇੱਕ ਬੰਦੇ ਨੂੰ ਪੰਜਾਬ ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਉਹ ਬੈਠੇ ਹੋਏ ਉਹਨਾਂ ਦੇ ਘਰ ਦੇ ਨੇੜੇ ਕਿ ਉਹਨਾਂ ਨੂੰ ਉੱਥੇ ਉਹਨਾਂ ਦਾ ਟੈਸਟ ਹੋ ਜਾਏ ਦਵਾਈ ਮਿਲ ਜਾਏ ਹਰ ਹਰ ਪਿੰਡ ਦੇ ਵਿੱਚ ਸਰ 1200 ਪਿੰਡਾਂ ਦੇ ਵਿੱਚ ਯੋਗਾ ਹੋ ਰਿਹਾ ਅੱਜ ਹਰ ਸ਼ਹਿਰ ਦੇ ਵਿੱਚ 25 ਜਗ੍ਹਾ ਤੇ 30 ਜਗ੍ਹਾ ਤੇ ਯੋਗਾ ਹੋ ਰਿਹਾ ਅੱਜ ਨਿਊਟ੍ਰੀਸ਼ਨਲ ਗਾਈਡੈਂਸ ਮਿਲ ਰਹੀ ਆ ਆਮ ਆਦਮੀ ਕਲੀਨਿਕ ਦੇ ਵਿੱਚ ਸਰ ਬਹੁਤ ਅੱਛਾ ਕੰਮ ਚੱਲ ਰਿਹਾ ਸੀਗਾ ਡਾਕਟਰਸ ਬਹੁਤ ਅੱਛਾ ਕੰਮ ਕਰ ਰਹੇ ਸੀ ਉਹਨਾਂ ਦੇ ਮੈਨੇਜਰ ਸਾਡੇ ਸੀਨੀਅਰ ਡਾਕਟਰਸ ਬਹੁਤ ਅੱਛਾ ਕੰਮ ਕਰ ਰਹੇ ਸੀ ਹੁਣ ਇਹਦੇ ਨਾਲ ਸਾਰੇ ਇੱਕ ਮੋਡੀਫਿਕੇਸ਼ਨ ਨੇ ਹੋਈ ਆ ਕਿ ਜੱਚਾ ਬੱਚਾ ਸਭ ਤੋਂ ਇੰਪੋਰਟੈਂਟ ਹੁੰਦਾ ਲੋਕਾਂ ਵਾਸਤੇ ਆਉਣ ਵਾਲੀ ਪੀੜ੍ਹੀ ਨਹੀਂ ਤਾਂ ਆਪਣੇ 25% 22% ਬੰਦੇ ਨੈਸ਼ਨਲ ਲੈਵਲ ਤੇ ਇਸ ਤੋਂ ਵੀ ਜ਼ਿਆਦਾ ਕੁਝ ਸਟੇਟਸ ਦੇ ਵਿੱਚ ਤਾਂ 40 40% ਸਟੰਟਡ ਹੈ ਵੇਸਟਡ ਹੈ ਬਾਅਦ ਚ ਕਹ ਦਿੰਦੇ ਆ ਉਹਨੂੰ ਪਹਿਲਾਂ ਬੱਚੇ ਨੂੰ ਖਰਾਕ ਨਹੀਂ ਮਿਲੀ ਬਾਅਦ ਚ ਕਹਿੰਦੇ ਸਿੱਧਰਾ ਜਾ ਰਹਿ ਗਿਆ ਹੈ ਉਹਨੂੰ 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 ਠੀਕ ਟਾਈਮ ਤੇ ਜੇ ਉਹਨੂੰ ਨਿਊਟ੍ਰੀਸ਼ਨਲ ਗਾਈਡੈਂਸ ਮਿਲੀ ਹੁੰਦੀ ਉਹਦੇ ਟੈਸਟ ਹੋਏ ਹੁੰਦੇ ਉਹਨੂੰ ਪਤਾ ਹੁੰਦਾ ਨੀਮੀਆ ਹੁੰਦਾ ਮਾਟਰਨਲ ਮੋਰਟੈਲਿਟੀ ਰੇਟ ਕਿਉਂ ਹੁੰਦੀ ਹੈ ਕਿ ਸਾਡੇ ਜਿਹੜੇ ਮੋਸਟ ਆਫ ਦਾ ਔਮਨ ਆਰ ਅਨੀਮਿਕ ਤੇ देयर विल बी ਨਾਟ ਅ ਸਿੰਗਲ ਗਰਲ ਸਰ ਜਿਹੜੀ ਪਾਸ ਆਊਟ ਕਰੇਗੀ ਜਿਹੜੀ ਪਲੱਸ 2 ਕਰੇਗੀ ਸ਼ੀ ਉੰਧਿਆਤ ਹੁੰਦੀ ਆ ਸਰ ਇਹ ਕੰਮ ਤੁਹਾਡੀ ਜਿਹੜੀ ਹੈਗੀ ਆ ਉਹ ਦੇਖ ਦੇਖ ਦੇ ਵਿੱਚ ਔਰ ਦੂਜਾ ਸਰ ਜਿਹੜਾ ਤੁਸੀਂ ਬਹੁਤ ਵੱਡਾ ਇਨੀਸ਼ੀਏਟਿਵ ਜਿਹੜਾ ਲਿਆ ਹੈਗਾ ਡਰਗ ਐਡਿਕਸ਼ਨ ਇਜ਼ ਅ ਗਲੋਬਲ ਪ੍ਰੋਬਲਮ ਸਰ ਬਟ ਤੁਸੀਂ ਜਿਹੜਾ ਇਹਦੇ ਵਿੱਚ ਉਹਨੂੰ ਡੀਕ੍ਰਿਮੀਨਲਾਈਜ਼ ਕੀਤਾ ਪੰਜਾਬ ਇਜ਼ ਦਾ ਫਰਸਟ ਸਟੇਟ ਜਿਹਨੇ ਇਮਪਲੀਮੈਂਟ ਕਰਤਾ ਡੀਕ੍ਰਿਮੀਨਲਾਈਜ਼ ਔਰ ਉਹਦੇ ਨਾਲ ਨਾਲ ਸਕਿੱਲ ਡਿਵੈਲਪਮੈਂਟ ਕਰਕੇ ਉਹਨੂੰ ਇਮਪਲॉयਮੈਂਟ ਨਾਲ ਲਿੰਕ ਕਰਕੇ ਜਿਹੜਾ ਹੈਗਾ ਔਰ ਕਮਿਊਨਿਟੀ ਦੀ ਪਾਰਟਿਸਪੇਸ਼ਨ ਸਰ ਯੂ ਆਰ ਮਾਸਟਰ ਇਨ ਥੈਟ ਔਰ ਕੱਲ ਨੂੰ ਤੁਸੀਂ ਬਹੁਤ ਵੱਡੀ ਮੀਟਿੰਗ ਕਰਕੇ ਜਿਹੜਾ ਯੂਥ ਹੈ ਔਰ ਯੂਥ ਨੂੰ ਮੋਟੀਵੇਟ ਕਰਕੇ ਸਕੂਲਾਂ ਦੇ ਵਿੱਚ ਥਰੂ ਐਜੂਕੇਟ ਕਰਕੇ ਸਰ ਜਿਹੜੇ ਬੰਦੇ ਮੈਂ ਕਹੂੰਗਾ ਕਿ ਬڑے ਮੰਦ ਭਾਗਿਆ ਜਿਹਨਾਂ ਦਾ ਅਨੇ ਸਾਲ ਰਾਜ ਰਿਆ ਤੇ ਉਹਨਾਂ ਨੂੰ ਇਸ ਗੱਲ ਨੂੰ ਵੀ ਕ੍ਰਿਟਿਸਾਈਜ਼ ਕਰਦੇ ਆ ਉਹ ਬਟ ਜਿਹੜਾ ਤੁਹਾਡੀ ਇੱਕ ਕੰਪਰੀਹੈਂਸਿਵ ਅਪਰੋਚ ਆ ਕਿ ਜਿੰਨੇ ਸਟੇਕ ਹੇਲਡਰਸ ਆ ਉਹਨਾਂ ਨਾਲ ਗੱਲਬਾਤ ਕਰੋ ਉਹਨਾਂ ਤੋਂ ਫੀਡਬੈਕ ਲਾਓ ਔਰ ਉਹਨਾਂ ਨੂੰ ਇਨਵੋਲਵ ਕਰੋ ਦੇ ਵਿੱਚ है, है आ, you, सर ਤੁਹਾਡੀ ਜਿਹੜੀ ਇਹ ਸੋਚ ਹੈ ਸਰ ਆਈ ਐਮ ਆਈ ਕੈਨ ਅਸ਼ੂਰ ਯੂ ਸਰ ਅੰਡਰ ਯੂਅਰ ਡਾਇਨਾਮਿਕ ਲੀਡਰਸ਼ਿਪ ਇਟ ਬਲ ਬੁਕਾਮੇ ਗਲੋਬਲ ਮਾਡਲ ਵਨ ਡੇ ਗਲੋਬਲ ਮਾਡਲ ਆਫ ਨਾਟ ਓਨਲੀ ਪ੍ਰਾਇਮਰੀ ਕੇਅਰ ਬਟ ਇੰਟੀਗ੍ਰੇਟਿੰਗ ਇਟ ਵਿਦ ਸੈਕੰਡਰੀ ਕੇਅਰ ਟਰਸਰੀ ਕੇਅਰ ਇੰਟੀਗ੍ਰੇਟ ਵਰਕਿੰਗ ਵਿਦ ਦਾ ਆਈ ਐਮ ਡਾਕਟਰਸ ਵਰਕਿੰਗ ਵਿਦ ਦਾ ਪ੍ਰਾਈਵੇਟ ਸਰ ਮੈਂ ਤੁਹਾਨੂੰ ਇਟਸ ਅ ਮੈਟਰ ਆਫ ਪ੍ਰਾਈਡ ਫਾਰ ਆਲ ਆਫ ਅਸ ਕਿ ਸਾਡਾ ਸਟੈਮੀ ਮਾਡਲ ਐਂਡ ਸਟ੍ਰੋਕ ਮਾਡਲ In hub and spoke manner, it's being implemented in all the states and in many countries of the world because it's, it's the cost-effective. Where we have the hub and the spoke, where the heart attack patients are being treated in remote dispensaries, being shifted to the tertiary care hospital for surgeries. Sir, so these models, including your drug detection and rehabilitation model, these will become global model. So with the, these words, I thank you very much for encouraging us. And you see what is needed? Political commitment. Nek niyat, niti. And you have provided both. Commitment is there. And you have always, you have never said no to any initiative which we come to you. So whatever we say, you provide us the funds. Maybe you cut somewhere else. Thank you very much for being generous, generous to the Arts Department.